ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਚੱਲੇ ਆਂ ਬਰਲਿਨ ਨੂੰ ਤੇ ਅੱਜ ਸ਼ਾਮ ਤੱਕ ਬਰਲਿਨ ਪਹੁੰਚਾਂਗੇ ਤੇ ਕੱਲ੍ਹ ਨੂੰ ਸਵੇਰੇ ਆਪਾਂ ਜਿਹੜੇ ਆਪਣੇ ਸਟੂਡੈਂਟ ਭੈਣ ਭਰਾ ਨੇ ਜਿਨ੍ਹਾਂ ਨੂੰ ਪ੍ਰੋਬਲਮ ਆ, ਸਭ ਤੋਂ ਪਹਿਲਾਂ ਉਹਨਾਂ ਨਾਲ ਆਪਾਂ ਜਾਵਾਂਗੇ ਬਰਲਿਨ ਦੇ ਵਿੱਚ ਇੰਡੀਅਨ ਐਮਬੈਸੀ ਦੇ ਵਿੱਚ 11 ਵਜੇ। ਹੋਰ ਵੀ ਜਿਹੜੇ ਕਿਸੇ ਭੈਣ ਭਰਾ ਨੇ ਆਉਣਾ, ਆ ਸਕਦਾ। ਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਮੇਨ ਮਕਸਦ ਆ ਆਪਣਾ ਪੁਲਿਸ ਤੱਕ ਪਹੁੰਚ ਕਰਨ ਦਾ, ਪੁਲਿਸ ਤੱਕ ਆਪਾਂ ਪਹੁੰਚ ਕਰਾਂਗੇ। ਬਰਲਿਨ ਦੇ ਵਿੱਚ ਦੋ ਤਿੰਨ ਕੇਸ ਇਦਾਂ ਦੇ ਨੇ ਵੀ ਇੱਕ ਤਾਂ ਘਰਾਂ ਨੂੰ ਲੈ ਕੇ ਆ, ਇੱਕ ਉਹ ਤੋਂ ਬਿਨਾਂ ਜਿਹੜਾ ਆਪਣਾ ਅਗਲਾ ਆਪਾਂ ਕਹਿ ਦਈਏ ਵੀ ਕੰਮ ਨੂੰ ਲੈ ਕੇ ਕਈ ਬੱਚਿਆਂ ਨਾਲ ਫਰਾਡ ਹੋਇਆ, ਪੈਸੇ ਲਏ ਗਏ ਨੇ, ਧੋਖਾਧੜੀ ਹੋ ਗਈ ਆ ਆਨਲਾਈਨ ਦੇ ਵਿੱਚ ਵੀ। ਉਹਦੇ ਬਾਰੇ ਵੀ ਉਹ ਬੇਤਰੂਕ ਉਹਨੂੰ ਆਪਾਂ ਕਹਿ ਸਕਦੇ ਹਾਂ ਤੇ ਮੁੜਨੇ ਮੁਸ਼ਕਲ ਨੇ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਪੁਲਿਸ ਕੋਲੇ ਜਾ ਕੇ ਕੰਪਲੇਂਟ ਕੀਤੀ ਜਾਵੇ। ਤੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ ਜੇ ਹੋ ਸਕਿਆ ਤਾਂ ਜ਼ਰੂਰ ਪਹੁੰਚੋ। ਜੇ ਕਿਸੇ ਨੂੰ ਹੋਰ ਵੀ ਸਟੂਡੈਂਟ ਨੂੰ ਪ੍ਰੋਬਲਮ ਹੈਗੀ ਆ ਤਾਂ ਆ ਜਾਓ, ਚੱਲਦੇ ਆ ਬਰਲਿਨ ਪੁਲਿਸ ਕੋਲੇ ਵੀ ਚੱਲਾਂਗੇ ਆਪਾਂ। ਤੇ ਹੋ ਸਕਿਆ ਤਾਂ ਆਪਾਂ ਕੋਸ਼ਿਸ਼ ਕਰਾਂਗੇ ਆਨੰਦ ਰੈਸਟੋਰੈਂਟ ਤੇ ਭਾਜੀ ਹੋਰਾਂ ਕੋਲੇ ਵੀ ਜਾਣ ਦੀ, ਵੀ ਉੱਥੇ ਵੀ ਜਾ ਕੇ ਜਿਹੜੀ ਗੱਲਬਾਤ ਕਰੀ ਜਾਵੇ, ਕਿਉਂਕਿ ਉਹ ਵੀ ਬਹੁਤ ਹੈਲਪ ਕਰਦੇ ਨੇ ਲੋਕਾਂ ਦੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਮਿਲਦੇ ਹਾਂ ਜੀ ਫਿਰ, ਪਹੁੰਚ ਜਾਣਾ ਅੱਜ ਸ਼ਾਮ ਨੂੰ। ਉਦੋਂ ਤੱਕ ਲਈ thank you, ਰੱਬ ਰਾਖਾ।